ਸੀਆਈਡੀ ਚੋਂ ਸੀ।
ਸਾਥੀ ਅਧਿਆਪਕਾਂ ਨੂੰ ਬੇਨਤੀ ਆ, ਪਿੱਛੇ ਖੜ ਕੇ ਨਹੀਂ ਸਰਨਾ। ਉਹ ਸਾਡੇ ਆਪਣੇ ਸਾਥੀ ਦੀ ਪੱਗ ਲਾਹ ਕੇ ਸੁੱਟ ਦਿੱਤੀ ਅਗਲਿਆਂ ਨੇ। ਕੀ ਅਸੀਂ ਪੱਗ ਲੁਹਾਉਣ ਵਾਸਤੇ ਇੱਥੇ ਆਏ ਸੀ? ਬੜੀ ਸ਼ਰਮਿੰਦਗੀ ਦੀ ਗੱਲ ਹੈਗੀ ਹੈ।
ਉਹ ਵੀਰ, ਤੁਸੀਂ ਪਿੱਛੇ ਰਹੀਓ, ਪਿੱਛੋਂ ਧੱਕਾ ਨਾ ਲਾ ਲਓ ਯਾਰ। ਅੱਗੇ ਹੈਗੇ ਪੰਜਾਹ ਬੰਦੇ, ਤੁਸੀਂ ਪਿੱਛੇ ਰਹੋ, ਪਿੱਛੋਂ ਧੱਕਾ ਨਾ ਲਾਓ। ਆਓ ਅੱਗੇ, ਆਓ ਇੱਥੋਂ ਅੱਗੇ।
ਅੱਗੇ ਆਓ।
ਸਰਕਾਰ ਨਾਲ ਪੰਗਾ ਲੈਣਾ ਤਾਂ ਅੱਗੇ ਆਉਣਾ ਪੈਣਾ। ਇਹ ਇੱਕ ਸੀ ਸੀਗਾ ਤਾਕਤਵਰ ਯੁੱਧ 'ਚ ਲੜਨ ਵਾਲਾ, ਉਹ ਕਿਸੇ ਚਿੱਕੜ 'ਚ ਫਸ ਗਿਆ ਸੀ ਆਪਣੀ।
ਮੇਰੇ ਸਾਥੀਆਂ ਨੂੰ ਬੇਨਤੀ ਆ, ਮੂਵੀਆਂ ਬਾਅਦ ਬਣਾਓ, ਐਸੇ ਮੂਵੀਆਂ ਬਣਾਉਣ ਨਹੀਂ ਆਏ। ਉਹ ਇੱਕ ਵਾਰ ਬਣਾ ਦਿੰਦੇ। ਪੰਜਾਬ ਸਰਕਾਰ ਮੁਰਦਾਬਾਦ। ਆਪਾਂ ਨਹੀਂ ਸਕਦੇ ਰੋਟੀ ਦਾ ਤਿੱਖਾ ਹੈ, ਤਿੱਖਾ ਹੀ ਹੈ। ਪੰਜਾਬ ਸਰਕਾਰ ਮੁਰਦਾਬਾਦ, ਨਿਕੰਮੀ ਸਰਕਾਰ ਮੁਰਦਾਬਾਦ, ਕੰਪਿਊਟਰ ਅਧਿਆਪਕ ਜਿੰਦਾਬਾਦ।
ਬਹੁਤ ਵੱਡਾ ਜਿਹੜਾ ਹਜੂਮ ਹੈ ਇੱਥੇ ਟੀਚਰਾਂ ਦਾ ਪਹੁੰਚਿਆ ਹੋਇਆ। ਲਗਾਤਾਰ ਦੇਰ ਤੋਂ ਲੈ ਕੇ ਪ੍ਰੋਟੈਸਟ ਚੱਲ ਰਿਹਾ। ਇੱਕ ਪਾਸੇ ਟੀਚਰਾਂ ਦਾ ਸਨਮਾਨ ਹੋ ਰਿਹਾ, ਦੂਜੇ ਪਾਸੇ ਟੀਚਰਾਂ ਦਾ ਅਪਮਾਨ ਕਹਿ ਸਕਦੇ ਹਾਂ, ਕਿਉਂਕਿ ਟੀਚਰਾਂ ਨੂੰ ਧੱਕੇ ਮੁੱਕੀਆਂ ਖਾ ਕੇ ਆਪਣੇ ਰੁਜ਼ਗਾਰ ਦੇ ਲਈ ਜਿਹੜਾ ਮੰਗਾਂ ਦੇ ਲਈ ਪ੍ਰੋਟੈਸਟ ਕਰਨੇ ਪੈ ਰਹੇ ਨੇ। ਸੀਐਮ ਸਾਹਿਬ ਕਿਹਾ ਕਰਦੇ ਸੀ ਕਿ ਅਸੀਂ ਕਿਸੇ ਵੀ ਪੰਜਾਬ ਦੀ ਧੀ ਨੂੰ, ਕਿਸੇ ਵੀ ਨੌਜਵਾਨ ਨੂੰ ਸੜਕਾਂ ਦੇ ਉੱਤੇ ਰੋਲਣ ਨਹੀਂ ਦੇਵਾਂਗੇ, ਪਰ ਅੱਜ ਉਹੀ
ਵੀਰ, ਅਸੀਂ ਅੱਗੇ ਹੁੰਦੇ ਆ, ਪਿੱਛੋਂ ਧੱਕਾ ਲਾ ਲਓ, ਅੱਗੇ ਆਇਓ।
ਹੁੰਦੇ ਹੋਏ ਨੇ ਪ੍ਰਸ਼ਾਸਨ ਕੋਠੀ ਦੇ ਅੱਗੇ ਤੱਕ ਰੋਕਦਾ ਹੋਇਆ ਦੇਖੀ, ਕਿਉਂਕਿ ਲਗਾਤਾਰ ਜਿਹੜਾ ਪ੍ਰੋਟੈਸਟ ਉਹ ਇੱਥੇ ਚੱਲ ਰਿਹਾ। ਇਹ ਜਿਹੜੀਆਂ ਤਸਵੀਰਾਂ ਨੇ
ਇੱਕ ਵਾਰ ਹਲੂਣਾ ਦੇ ਦਿਓ ਪੂਰਾ ਜ਼ੋਰ ਲਗਾ ਕੇ, ਜੇ ਹੱਥ ਮੁੜ ਕੇ ਅਸੀਂ ਪਿੱਛੇ ਸਾਹਮਣੇ ਨਹੀਂ ਸਿੱਧੇ ਜਾ ਕੇ।
ਧੱਕੇ ਵੀ ਮਾਰ ਦੋ, ਧੱਕੇ ਮਾਰ ਦੋ ਪੰਜ ਚਾਰ।
ਹੋਰ ਬਹੁਤ ਜ਼ਿਆਦਾ ਲੱਗਾ, ਹੋਰ ਬੜਾ ਲੱਗਾ ਵੀਰ।
ਹਾਂ, ਇਹ ਤਸਵੀਰਾਂ ਸੰਗਰੂਰ ਦੀਆਂ ਦੀਆਂ ਨੇ, ਜਿੱਥੇ
ਥੱਲੇ ਥੱਲੇ ਥੱਲੇ।
ਮੇਰਾ ਨਾਮ ਮਨਦੀਪ ਕੌਰ ਹੈ। ਅਸੀਂ ਕੰਪਿਊਟਰ ਫੈਕਲਟੀ ਹਾਂ।
ਕਿਹੜੀ ਯੂਨੀਅਨ ਤੁਹਾਡੀ?
ਅਸੀਂ ਬਠਿੰਡਾ ਤੋਂ ਆਏ ਹਾਂ।
ਯੂਨੀਅਨ ਦਾ ਨਾਮ ਕੀ ਹੈ ਤੁਹਾਡਾ?
ਜੀ, ਸਾਡਾ ਕੰਪਿਊਟਰ ਅਧਿਆਪਕ ਯੂਨੀਅਨ ਹੈ।
ਅੱਜ ਕੀ ਸੀਗਾ ਤੁਸੀਂ ਤੁਹਾਡੇ ਉੱਪਰ ਪਾਣੀ ਨੂੰ ਛਾੜ ਕੀਤਾ ਹੈ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਆਪਣੇ ਜੋ ਹੱਕਾਂ ਲਈ ਇੱਥੇ ਆਏ ਆ। ਹੱਕ ਸਾਨੂੰ ਕਾਫੀ ਟਾਈਮ ਤੋਂ ਮਿਲ ਨਹੀਂ ਰਹੇ, ਪਿਛਲੀਆਂ ਸਰਕਾਰਾਂ ਨੇ ਵੀ ਨਹੀਂ ਦਿੱਤੇ, ਤੇ ਜਿਹੜੇ ਆਪਣੇ ਵੀਰ ਭਗਵੰਤ ਮਾਨ ਸਰ ਨੇ, ਇਹ ਵੀ ਸਾਨੂੰ ਕਹਿੰਦੇ ਸੀਗੇ ਕਿ ਮੈਂ ਇੱਕ ਸ- ਭਗਤ ਸਿੰਘ ਦੀ ਸੋਚ ਰੱਖਣ ਵਾਲਾ ਵਿਅਕਤੀ ਆ ਤੇ ਮੈਂ ਤੁਹਾਨੂੰ ਤੁਹਾਡੇ ਬਣਦੇ ਹੱਕ ਦੇਵਾਂਗਾ ਜਦੋਂ ਮੈਂ ਮੁੱਖ ਮੰਤਰੀ ਬਣ ਗਿਆ। ਅੱਜ ਅਸੀਂ ਅਸੀਂ ਮਜਬੂਰ ਆ। ਅੱਜ ਵੀਰਾ ਤੇਰੀ ਧਰਤੀ ਤੇ ਆਇਆ, ਤੇਰੇ ਦਰ ਤੇ ਆਇਆ, ਸਾਡੀਆਂ ਭੈਣਾਂ ਦੀ ਰਿਕਵੈਸਟ ਸੁਣ ਤੇ ਸਾਡੀ ਆਵਾਜ਼ ਨੂੰ ਤੁਸੀਂ ਆਪਣੇ ਤੱਕ, ਲ- ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚੇ। ਅੱਜ ਅਸੀਂ ਤੁਹਾਨੂੰ ਇੱਕ ਵੀਰ ਦੇ ਤੌਰ ਤੇ ਤੁਹਾਨੂੰ ਰਿਕਵੈਸਟ ਕਰਦੇ ਹਾਂ, ਬੇਨਤੀ ਕਰਦੇ ਹਾਂ, ਸਾਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਨਾ ਕਰੋ। ਅੱਜ ਅਸੀਂ ਤੁਹਾਡੇ ਬਾਹਰ ਮੂਹਰੇ ਆਏ ਹਾਂ, ਸਾਨੂੰ ਜ਼ਰੂਰ ਹੈ ਕਿ ਤੁਸੀਂ ਖੈਰ ਪਾ ਕੇ ਤੋਰੋਗੇ। ਸਾਡੇ ਹੱਕ ਪ੍ਰਮਾਤਮਾ ਕਰੇ ਸਾਨੂੰ ਮਿਲਣ, ਤੁਸੀਂ ਸਾਨੂੰ ਹੱਕ ਦਿਓ। ਅਸੀਂ ਤੁਹਾਡੇ ਸ- ਸਰਕਾਰ ਤੁਹਾਡੇ ਅੱਗੇ ਅਸੀਂ ਬਹੁਤ ਸਾਰੀਆਂ ਵੋਟਾਂ ਪਾਈਆਂ, ਤੁਹਾਨੂੰ ਸਪੋਰਟ ਕੀਤੀ, ਸਾਨੂੰ ਬਣਦਾ ਹੱਕ ਦਿੱਤਾ ਜਾਵੇ ਇੱਕ ਭਰਾ ਦੇ ਤੌਰ ਤੇ।
ਟੀਚਰ ਦੇ ਤੋਹਫੇ।
ਸਾਨੂੰ ਇੱਕ ਟੀਚਰ
ਬੰਦਾ ਸੁਣਨਾ।
ਮੈਂ ਇੱਕ ਮਿੰਟ ਬੋਲਾਂ। ਮੇਰਾ ਨਾਮ ਹਰਚਰਨ ਸਿੰਘ ਹੈ ਜੀ। ਮੈਂ ਮੈਂ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਪ੍ਰਾਪਤ ਅਧਿਆਪਕ ਹਾਂ ਜੀ। ਪੰਜਾਬ ਸਰਕਾਰ ਵੱਲੋਂ ਅੱਜ ਵੀ ਦੋ ਜ਼ਿਲ੍ਹਿਆਂ ਦੇ, ਗੁਰਦਾਸਪੁਰ ਤੇ ਲੁਧਿਆਣਾ ਜ਼ਿਲ੍ਹੇ ਦੇ ਕੰਪਿਊਟਰ ਅਧਿਆਪਕਾਂ ਨੂੰ ਸਟੇਟ ਅਵਾਰਡ ਨਾਲ ਰਾਜ ਪੱਧਰੀ ਸਮਾਰੋਹ ਦੌਰਾਨ ਸਨਮਾਨਿਤ ਕੀਤਾ ਜਾ ਰਿਹਾ। ਮੈਂ ਖੁਦ ਸਟੇਟ ਅਵਾਰਡ ਨਾਲ ਸਨਮਾਨਿਤ ਹਾਂ। ਅੱਜ ਪੰਜਾਬ ਸਰਕਾਰ ਤੋਂ ਆਪਦੇ ਹੱਕ ਲੈਣ ਲਈ ਇੱਥੇ ਇਹਨਾਂ ਤੋਂ ਲ- ਡੰਡੇ ਖਾਣ ਲਈ ਮਜਬੂਰ ਹੋਇਆ ਪਿਆਗਾ। ਅਸੀਂ ਸਕੂਲਾਂ ਦੇ ਵਿੱਚ ਤਨਦੇਹੀ ਨਾਲ ਪੜ੍ਹਾ ਰਹੇ ਹਾਂ, ਮਿਹਨਤ ਨਾਲ ਕੰਮ ਕਰ ਰਹੇ ਹਾਂ, ਸਾਨੂੰ ਸਾਡੇ ਬਣਦੇ ਹੱਕ ਸਰਕਾਰ ਕਿਉਂ ਨਹੀਂ ਦੇ ਰਹੀ? ਜਦ ਕਿ ਸਰਕਾਰ ਸ- ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕਰ ਚੁੱਕੀ ਹੈ ਵੀ ਅਸੀਂ ਸੱਤਾ ਦੇ ਵਿੱਚ ਆ ਕੇ ਤੁਹਾਡੀ ਮੰਗ ਪਹਿਲ ਦੇ ਆਧਾਰ ਤੇ ਪੂਰੀ ਕਰਾਂਗੇ। ਉਸ ਤੋਂ ਬਾਅਦ ਸਾਡੇ ਮਾਨਯੋਗ ਸਿੱਖਿਆ ਮੰਤਰੀ ਜੀ ਅਖਬਾਰਾਂ ਦੇ ਵਿੱਚ, ਨਿਊਜ਼ ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਅ, ਅ, ਆਪਣਾ ਲਿਖਤੀ ਬਿਆਨ ਦੇ ਚੁੱਕਿਆ ਕਿ ਮੈਂ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਸ਼ਿਫਟ ਕਰ ਰਿਹਾਗਾ, ਪਰ ਹਜੇ ਤੱਕ ਉਹਨਾਂ ਦਾ ਜਿਹੜਾ ਵਾਅਦਾ ਵਾਅਦਾ ਹੀ ਹੈ ਜੀ। ਢਾਈ ਸਾਲ ਹੋ ਗਏ, ਹਜੇ ਤੱਕ ਉਹਨਾਂ ਨੇ ਸਾਡੀ ਕੋਈ ਮੰਗ ਪੂਰੀ ਨਹੀਂ ਕੀਤੀ ਗਈ। ਮੈਨੂੰ ਆਵਾਜ਼ ਨਹੀਂ ਸੁਣ ਰਹੀ ਤੁਹਾਡੀ। ਸਾ- ਸਾਡੀ ਭੁੱਖ ਸਾਡੀ ਭੁੱਖ ਸਾਡੀ ਭੁੱਖ ਹੜਤਾਲ ਚੱਲ ਰਹੀ ਹੈ ਜੀ ਡੀਸੀ ਆਫਿਸ ਦੇ ਬਾਹਰਲੀ ਸਾਈਡ। ਅੱਜ ਅਸੀਂ ਸਿੱਖਿਆ ਅ, ਮਾਨਯੋਗ ਸੀਐਮ ਸਾਹਿਬ ਦਾ ਘਿਰਾਓ ਕਰਨ, ਇਸ ਨੇ ਕੋਠੀ ਦਾ ਘਿਰਾਓ ਕਰਨ ਆ ਰਹੇ ਸੀਗੇ। ਇਸ ਤੋਂ ਬਾਅਦ ਸਾਡਾ ਧਰਨਾ ਇੱਥੇ ਹੀ ਚੱਲੂਗਾ ਜੀ ਤੇ ਅਸੀਂ ਇਸ ਤੋਂ ਬਾਅਦ ਜਿਹੜਾ ਸਾਡੀ ਭੁੱਖ ਹੜਤਾਲ ਉਹ ਕੰਟੀਨਿਊ ਜਾਰੀ ਰਹੂਗੀ ਜੀ।